ਇੰਨੀ ਨੇਕ ਰੂਹ ਦਾ ਜਾਣਾ ਬਹੁਤ ਵੱਡਾ ਲਾਸ ਹੈ।
ਕੈਰੀ ਔਨ ਜੱਟਾ ਦੀ ਕਹਿੰਦੇ ਅੱਗੋਂ ਫਿਰ ਦੀ ਅਗਲੇ ਪਾਰਟ ਦੀ ਸ਼ੁਰੂਆਤ ਹੋ ਰਹੀ ਸੀ ਕਿ ਤਿਆਰੀ ਚੱਲ ਰਹੀ ਸੀ, ਲੇਕਿਨ ਵਿੱਚ ਵਿਚਾਲੇ।
ਹਾਂਜੀ, ਅਸੀਂ ਅ, ਮੈਂ ਤਾਂ ਪਿਛਲੇ ਮਹੀਨੇ ਆ ਕੇ ਮਿਲ ਕੇ ਗਿਆ ਸੀ, ਗੱਲ ਕਰਕੇ ਗਿਆ ਸੀਗਾ ਤੇ ਮੈਂ ਕਿਹਾ ਸੀ, ਮੈਂ ਕਿਹਾ ਭੱਲਾ ਸਾਹਿਬ ਤਕੜੇ ਹੋ ਜਾਓ, ਆਪਾਂ ਕੈਰੀ ਔਨ ਜੱਟਾ ਸ਼ੂਟਿੰਗ ਸ਼ੁਰੂ ਕਰਨੀ ਹੈ ਦਸੰਬਰ ਜਨਵਰੀ। ਤੇ ਮੈਨੂੰ ਲੱਗ ਵੀ ਰਿਹਾ ਸੀ ਇੰਪਰੂਵਮੈਂਟ ਹੈ ਜੀ, ਵੀ ਹੋਰ ਇੰਪਰੂਵ ਹੋਊਗਾ ਅਗਲੇ ਤਿੰਨ ਚਾਰ ਮਹੀਨੇ ਚ ਉਹਨਾਂ ਦੀ ਸਿਹਤ ਹੋਰ ਇੰਪਰੂਵ ਹੋਊਗੀ, ਪਰ ਹੁਣ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
सर, उनके जैसे अ, कलाकार क्या आप देखते हैं कि आने वाले समय में मिल सकते हैं?
देखिए जी, मेरे को सत्ताईस अट्ठाईस साल हो गए हैं इंडस्ट्री में और डायरेक्ट करते भी सोलह सत्रह साल हो गए हैं। उनकी रिप्लेसमेंट मुझे नहीं लगता है, सोलह सत्रह साल में तो दिखी नहीं, क्योंकि जितना टैलेंट उनमें था और जितना सब कुछ उनमें था, आ, वो बहुत मुश्किल है किसी में होना, उतना सब कुछ होना। इम्प्रोवाइजेशन की आ, जो उनकी वो थी नॉलेज, वो
सर, ऐसे
ਕਹਾਣੀਆਂ
कॉमन नहीं है।
क्या?
ਕਹਾਣੀਆਂ ਵਿਉਂਤਬੰਦੀ ਜਿਹੜੀ
ਕੰਗ ਸਾਹਿਬ, ਤੁਹਾਡੀ ਟਿਊਨਿੰਗ ਸੀ, ਕੀ ਕਹੋਗੇ ਕਿ ਟਿਊਨਰ ਤੁਹਾਡਾ ਚਲਾ ਗਿਆ?
ਮਨ ਦੁਖੀ ਹੈ ਜੀ, ਮੈਂ ਕੀ ਕਹੂੰਗਾ ਹੋਰ। ਬਹੁਤ ਬਹੁਤ ਮਨ, ਜਦ ਤੋਂ ਪਤਾ ਲੱਗਿਆ ਜੀ, ਬਹੁਤ ਮਨ ਦੁਖੀ ਹੈ। ਮੈਂ ਤਾਂ ਹੁਣੀ ਪਹੁੰਚਿਆ, ਮੈਂ ਬੰਬੇ ਸੀਗਾ ਜੀ, ਮੈਂ ਸੰਸਕਾਰ ਤੇ ਚਲੋ ਮੈਂ ਆ ਗਿਆ ਟਾਈਮ ਸਿਰ। ਮੇਰਾ ਬੜਾ ਮਨ ਸੀਗਾ ਇੱਕ ਵਾਰ ਤਾਂ ਮੈਂ ਦਰਸ਼ਨ ਕਰਾਂ।
ਕੁਝ ਚੀਜ਼ਾਂ ਜਿਹੜੀਆਂ ਹਲੇ ਵੀ।
ਜਿਨ੍ਹਾਂ ਨੂੰ ਆਮਦ ਹੁੰਦੀ ਹੈ, ਸਕ੍ਰਿਪਟ ਦੇ ਦਿਓ, ਉਹ ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਨ, ਲੇਕਿਨ ਇਹ ਵਾਹਦ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ।
ਹੂੰ ਹੂੰ
ਐਸਾ ਲਾਜਵਾਬ ਸਾਡਾ ਸੱਜਣ ਚਲੇ ਗਏ। ਬਾਕੀ ਦੁਨੀਆ ਫਨਾਹ ਦਾ ਮਕਾਨ ਹੈ, ਜਦੋਂ ਵਕਤ ਆਉਂਦਾ ਹੈ ਕਹਿੰਦੇ ਨਾ, ਵਾਰਸ ਦਮ ਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰ ਦਿੰਦਾ।
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ, ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਜਿ- ਜਿਹਦੀ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ, ਠੇਠ ਪੰਜਾਬੀ। ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ, ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਬਾਹਰ ਵੀ ਗਏ ਸੀ, ਕੈਨੇਡਾ ਗਏ, ਇੰਗਲੈਂਡ ਗਏ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਦੇ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੀਏ। ਪਿੱਛੇ ਪਤਾ ਵੀ ਲੈਣ ਆਏ ਘਰ ਅਸੀਂ, ਮੈਂ ਤੇ ਯੁਵਰਾਜ, ਲੇਕਿਨ ਪਤਾ ਨਹੀਂ ਸੀ ਕਿ ਲੱਗਦਾ ਸੀ ਕਰਿਸ਼ਮਾ ਹੋ ਜਾਏਗਾ, ਠੀਕ ਹੋ ਜਾਣਗੇ, ਲੇਕਿਨ ਬਾਜ਼ ਦਫਾ ਕਰਿਸ਼ਮੇ ਨਹੀਂ ਹੁੰਦੇ।
ਹੰਸ ਭਾਜੀ, ਇਹਨਾਂ ਇਹਨਾਂ ਦੇ ਇਹਨਾਂ ਦੇ ਮਾਤਾ ਜੀ ਹਲੇ ਅਹ, ਵਾਹਿਗੁਰੂ ਦੀ ਕਿਰਪਾ ਨਾਲ ਠੀਕ ਨੇ, ਚਲੋ ਠੀਕ ਰਹਿਣ ਉਹਨਾਂ ਵਿੱਚ ਤੇ ਮਾਂ ਮਾਂ ਦੇ ਵਿੱਚੋਂ ਇੱਕ ਬੇਟੇ ਦੀ ਅਰਥੀ ਦਾ ਉੱਠਣਾ ਮੁਸ਼ਕਿਲ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ। ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹ ਹੀ ਨਹੀਂ ਦੁਖੀ। ਇਹਨਾਂ ਮਰਹਲਿਆਂ 'ਚੋਂ ਸਾਰੇ ਗੁਜ਼ਰਦੇ ਹਾਂ। ਆਪਾਂ ਰਿਲੇਟ ਕਰਕੇ ਦੇਖੋ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਆਉਂਦੀਆਂ, ਜਦੋਂ ਆਪਣਾ ਟੁਰ ਜਾਂਦਾ ਸਾਰਾ ਕੁਝ ਭੁੱਲ ਜਾਂਦਾ। ਔਰ ਮੈਂ ਇਸ ਚੀਜ਼ ਨੂੰ ਜ਼ਾਤੀ ਤੌਰ 'ਤੇ ਮਹਿਸੂਸ ਕਰਦਾ।
ਸੀ। ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਹੈ, ਮਤਲਬ ਆਪਾਂ ਕਿੰਨੀਆਂ ਖੂਬੀਆਂ ਗਿਣਾਈਏ, ਇੰਨੀਆਂ ਖੂਬੀਆਂ ਸੀਗੀਆਂ। ਆਲਵੇਜ਼ ਸਮਾਈਲਿੰਗ, ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ।
ਲੱਗਦਾ ਇੰਡਸਟਰੀ ਤੇ ਆਵਾਮ ਕਦੇ ਵੀ ਮਤਲਬ ਕਹਿ ਸਕਦੇ ਨਹੀਂ ਭੁੱਲ ਸਕਦੇ ਅਜਿਹੇ ਸ਼ਖਸ।
ਬਿਲਕੁਲ ਜੀ, ਅਮਰ ਨੇ। ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਨਾ ਜੀ, ਉਹ ਅਮਰ ਹੁੰਦੀਆਂ ਦੁਨੀਆ ਤੇ। ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ, ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਹੈ, ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣੇ ਕੰਮ ਦੇ ਜ਼ਰੀਏ, ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ। ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ।
ਬਾਈ ਜੀ, ਕੀ ਕਹਿਣਾ ਚਾਹੋਗੇ ਅ, ਭੱਲਾ ਸਾਹਿਬ ਨਾਲ ਤੁਸੀਂ ਤਾਂ ਬਹੁਤ ਸਮੇਂ ਤੋਂ ਜੁੜੇ ਹੋਏ ਸੀਗੇ ਜੀ, ਕਿਸ ਤਰ੍ਹਾਂ ਦੀ ਰੂਹ ਸੀ?
ਦੇਖੋ, Jaswinder Bhalla ਯਾਰਾਂ ਦਾ ਯਾਰ, ਰੱਜੀ ਰੂਹ ਦਾ ਮਾਲਕ, ਬਹੁਤ ਹੀ ਵੱਡਾ ਫਨਕਾਰ। ਮੇਰੀ ਸਾਂਝ ਉਹਦੇ ਵਿਦਿਆਰਥੀ ਜੀਵਨ ਤੋਂ ਹੈ, ਬਾਲ ਮੁਕੰਦ ਨਾਲ ਤੇ ਜਸਵਿੰਦਰ ਨਾਲ।
ਠੀਕ ਹੈ।
ਤੇ ਜਦੋਂ ਵਿਦਿਆਰਥੀ ਸੀ ਉਸ ਟਾਈਮ ਦੇ ਉੱਤੇ ਉਹਨਾਂ ਨੂੰ ਮੈਂ ਇੱਕ ਦਿੱਲੀ ਦੂਰਦਰਸ਼ਨ ਦੇ ਪ੍ਰੋਗਰਾਮ ਤੇ ਇਕਾਨਵੇਂ ਦੇ ਵਿੱਚ ਲੈ ਕੇ ਗਿਆ, ਤੇ ਉਸ ਤੋਂ ਮਗਰੋਂ ਅਸੀਂ ਇਕੱਠਿਆਂ ਨੇ ਕੈਨੇਡਾ ਅਮਰੀਕਾ ਦੇ ਟੂਰ ਵੀ ਕੀਤੇ। ਤੇ ਜਦੋਂ ਕਦੇ ਵੀ ਮਿਲਣਾ ਉਸ ਅਪਣੱਤ ਨਾਲ, ਉਸ ਸਾਂਝ ਨਾਲ ਮਿਲਣਾ। ਤੇ ਅੱਜ ਉਹ ਸਾਡੇ ਦਰਮਿਆਨ ਨਹੀਂ ਰਹੇ, ਪਰ ਜਸਵਿੰਦਰ ਭੱਲੇ ਦੀਆਂ ਯਾਦਾਂ, ਜਸਵਿੰਦਰ ਭੱਲੇ ਦੇ ਛਣਕਾਟੇ ਹਮੇਸ਼ਾ ਹੀ ਫਿਜ਼ਾ ਦੇ ਵਿੱਚ ਗੂੰਜਦੇ ਰਹਿਣਗੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਜਸਵਿੰਦਰ ਭੱਲੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।